ਤਿੰਨ ਤਰ੍ਹਾਂ ਦੇ ਕਰਮ ਕਹਿੰਦੇ ਹਨ ਨਾ, ਸੰਚਿਤ ਕਰਮ, ਕਿਰਿਆਮਾਨ ਤੇ ਪ੍ਰਾਰਬਧ। ਸੰਚਿਤ ਕਰਮ ਉਹ ਹੈ ਜੋ ਮਨੁੱਖ ਕਰਮ ਸਾਧ ਸੰਗਤ ਖੱਟੀ ਜਾਂਦਾ ਨਾ ਜਗਤ ਦੇ ਵਿੱਚੋਂ, ਉਹਦੇ ਲੇਖੇ ਚੋਂ ਜਮ੍ਹਾਂ ਹੋ ਰਹੇ ਆ। ਤੇ ਕਿਰਿਆਮਾਨ ਕਹਿ ਦਿੰਦੇ ਹਨ ਉਸ ਨੂੰ ਜਿਹੜੇ ਕਰਮ ਫਲ ਭੁਗਤਾਉਣ ਦੇ ਲਈ ਤਿਆਰ ਹੋਣ। ਤੇ ਪ੍ਰਾਰਬਧ ਦਾ ਅਰਥ ਹੁੰਦਾ ਹੈ ਜੋ ਸਾਧ ਸੰਗਤ ਜੀ ਹੁਣ ਲਿਖਿਆ ਗਿਆ ਤੇ ਜਿਹੜੇ ਕਰਮ ਦਾ ਫਲ ਭੋਗਣ ਦਾ ਸਮਾਂ ਆ ਗਿਆ, ਉਹ ਫਿਰ ਭੁਗਤਣਾ ਪੈਣਾ ਹੈ, ਉਹਦੇ ਤੋਂ ਅਸੀਂ ਬਚ ਨਹੀਂ ਸਕਦੇ ਕਿਸੇ ਵੀ ਹਾਲਤ ਦੇ ਵਿੱਚ। ਇਹਨੂੰ ਇਉਂ ਸਮਝਾਇਆ ਵਿਦਵਾਨਾਂ ਨੇ, ਉਹ ਕਹਿੰਦੇ ਕਿ ਸੰਚਿਤ ਕਰਮ ਸਾਡੇ ਇਸ ਤਰ੍ਹਾਂ ਹਨ ਜਿਵੇਂ ਭੱਥੇ ਦੇ ਵਿੱਚ ਤੀਰ ਰੱਖੇ ਹੋਣ। ਤੇ ਕਿਰਿਆਮਾਨ ਕਹਿੰਦੇ ਉਹ ਹੁੰਦਾ ਹੈ ਜੋ ਸੰਗਤ ਜੀ ਕਿਸੇ ਕਹਿ ਲਈਏ ਚਿੱਲੇ ਦੇ ਉੱਪਰ ਤੀਰ ਚੜ੍ਹਾ ਲਿੱਤਾ ਜਾਵੇ ਕਮਾਨ ਦੇ, ਤੇ ਖਿੱਚ ਕੇ ਨਿਸ਼ਾਨਾ ਮਾਰਨ ਦੇ ਲਈ ਤਿਆਰ ਕੀਤਾ ਹੋਵੇ, ਤੇ ਜਦੋਂ ਸਾਧ ਸੰਗਤ ਕਹਿੰਦੀ ਉਹ ਤੀਰ ਕਮਾਨ ਦੇ ਵਿੱਚੋਂ ਨਿਕਲ ਗਿਆ, ਫਿਰ ਉਹ ਆਪਣੇ ਨਿਸ਼ਾਨੇ ਨੂੰ ਭੇਦ ਕੇ ਹਟੇਗਾ। ਤਿਵੇਂ ਜਿਹੜੀ ਪ੍ਰਾਰਬਧ ਹੈ, ਉਹ ਜੋ ਸਾਡੇ ਭਾਗਾਂ ਦੀ ਬਣ ਗਈ ਨਾ, ਉਹ ਸਾਨੂੰ ਭੋਗਣੀ ਪੈਣੀ ਹੈ।